ਤੈਨੂੰ ਬੰਦਨਾ ਹੈ ਪਟਣੇ ਨਿਵਾਸੀਆ ਚੰਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜੰਨਾ, ਤੈਨੂੰ ਪੂਜਿਆ ਹੈ।
ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਬੰਦਨਾ ਹੈ ਪਟਣੇ ਨਿਵਾਸੀਆ ਚੰਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜੰਨਾ, ਤੈਨੂੰ ਪੂਜਿਆ ਹੈ।
ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਵਲੀ ਆਖਿਆ ਭੀਖਮ ਨੇ ਜਾ ਪਛਾਣਿਆ, ਸ਼ਿਵ ਦੱਤ ਜੀ ਨੇ, ਸ਼ਿਵ ਦੱਤ ਨੇ ਕ੍ਰਿਸ਼ਨ ਦਾ ਰੂਪ ਜਾਣਿਆ, ਸ਼ਿਵ ਦੱਤ ਜੀ ਨੇ।
ਸੇਠ ਜਗਤ ਦੇ ਆਪ ਦੁੱਖੜੇ ਨਿਵਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਸੁੱਟ ਕੰਗਣ ਨਦੀ ਚ ਭਰਮ ਨਵਾਰਿਆ, ਰਾਣੀ ਮੈਣੀ ਜੀ ਦਾ, ਰਾਣੀ ਮੈਣੀ ਜੀ ਦਾ ਤਪਦਾ ਕਲੇਜਾ ਠਾਰਿਆ, ਰਾਣੀ ਮੈਣੀ ਜੀ ਦਾ।
ਉਹ ਕਿਤੇ ਘੜੀਆਂ ਨੂੰ ਕੱਸ ਕੇ ਗਲੇਲੇ ਮਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਕਸ਼ਮੀਰੋਂ ਉਹ ਪੰਡਤ ਅਨੰਦਪੁਰ ਆਏ ਸੀ, ਦੁਖੀ ਦੇਸ਼ ਦੇ ਉਹ, ਦੁਖੀ ਦੇਸ਼ ਦੇ ਦੁਲਾਰੇ ਛਾਤੀ ਨਾਲ ਲਾਏ ਸੀ, ਦੁਖੀ ਦੇਸ਼ ਦੇ ਉਹ।
ਉਹ ਸੀਸ ਦਾਨ ਦੇ ਪਿਤਾ ਦਾ ਤਪੇ ਸੀਨੇ ਠਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਕੱਢੇ ਪਾਰਾ ਮਾਸੀ ਦੇ ਕੇ ਉੱਚ ਦੇ ਖਿਆਲ ਤੈਂ, ਨੀਚ ਜਾਤੀਆਂ, ਨੀਚ ਜਾਤੀਆਂ ਬਿਠਾਈਆਂ ਉੱਚਿਆਂ ਦੇ ਨਾਲ ਤੈਂ, ਨੀਚ ਜਾਤੀਆਂ।
ਉਹ ਵੱਡੇ ਪੰਡਤਾਂ ਦੇ ਹੈ ਸੀ ਪਰਮਨ ਵਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਅਨੰਦਪੁਰ ਛੱਡ ਪਹੁੰਚੇ ਚਮਕੌਰ ਦੀ ਗੜੀ, ਦੇਸ਼ ਦੁਖੀਆਂ ਨੇ, ਦੇਸ਼ ਦੁਖੀਆਂ ਵਖਾਲੀ ਉੱਥੇ ਤਾਕਤ ਬੜੀ, ਦੇਸ਼ ਦੁਖੀਆਂ ਨੇ।
ਉਹ ਵਿੱਚ ਨੀਹਾਂ ਦੇ ਸੀ ਛੋਟੇ ਲਾਡਲੇ ਖਿਲਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ, ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।